ਹਾਂਜੀ, ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਓ ਅੱਜ ਆਪਾਂ ਜਾਣਦੇ ਹਾਂ ਅੱਜ ਕੱਲ੍ਹ ਜੋ ਮੌਸਮ ਆਪਣਾ ਚੱਲ ਰਿਹਾ ਹੈ, ਇਸ ਵਿੱਚ ਆਪਾਂ ਨੂੰ ਇੱਕ ਬਹੁਤ ਪਰੇਸ਼ਾਨੀ ਆਉਂਦੀ ਹੈ ਕਿਸਾਨ ਭਰਾਵਾਂ ਨੂੰ, ਜੋ ਵੀ ਆਪਣੇ ਘਰ ਪਸ਼ੂ ਰੱਖੇ ਹੁੰਦੇ ਨੇ। ਅਤੇ ਆਹ ਦਿਨਾਂ 'ਚ ਆ ਕੇ ਜਿਵੇਂ ਹੁਣ ਮੀਂਹ ਪੈ ਗਿਆ ਅੱਜ, ਅਤੇ ਇਹਨਾਂ ਉੱਤੇ ਮੱਛਰ ਬਹੁਤ ਜ਼ਿਆਦਾ ਆਉਣਾ ਪਸ਼ੂਆਂ ਦੇ ਉੱਤੇ। ਮੱਛਰ ਦੀ ਸਮੱਸਿਆ ਬਹੁਤ ਹੁੰਦੀ ਹੈ, ਇਸ ਨਾਲ ਪਸ਼ੂ ਦੁੱਧ ਘਟਾ ਜਾਂਦੇ ਆ, ਹੈ ਨਾ। ਕਈ ਤਰੀਕੇ ਦੇ ਪ੍ਰੋਬਲਮ ਆ ਜਾਂਦੀ ਆ। ਤੁਹਾਨੂੰ ਦਿਖਾਉਂਦੇ ਆਪਣੇ ਪਸ਼ੂਆਂ ਦਾ ਕੀ ਹਾਲ ਹੈ ਇਸ ਟਾਈਮ। ਅਤੇ ਮੱਛਰ ਇੰਨਾ ਜ਼ਿਆਦਾ ਹੋ ਚੁੱਕਿਆ ਅਤੇ ਪਸ਼ੂ ਤੰਗ ਨੇ। ਦੇਖੋ ਕਿਵੇਂ ਲੱਤਾਂ ਚਰਾਂ ਚਲਾ ਰਹੇ ਨੇ। ਹਰੇਕ ਪਸ਼ੂ ਆਪਣੇ ਇਸ ਟਾਈਮ ਦੁਖੀ ਆ ਪੂਰਾ ਮੱਛਰ ਤੋਂ, ਅਤੇ ਬਹੁਤ ਜ਼ਿਆਦਾ ਮੱਛਰ ਹੋ ਗਿਆ ਮੀਂਹ ਦਾ ਮੌਸਮ ਕਰਕੇ। ਇਹਦਾ ਆਪਾਂ ਇੱਕ ਸੋਲੂਸ਼ਨ ਕਰਨ ਲੱਗੇ ਨੇ, ਜੋ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ। ਇਹਦੀ ਖਾਤਰ ਆਪਾਂ ਨੂੰ ਇੱਕ ਉਹ ਸਰ੍ਹੋਂ ਦਾ ਤੇਲ ਚਾਹੀਦਾ, ਇੱਕ ਫਨੈਲ ਚਾਹੀਦੀ ਆ, ਇੱਕ ਮੁਗਲ ਆਪਣਾ ਜਿਹੜਾ ਪੁਰਾਣਾ ਕੱਢਿਆ ਹੋਇਆ ਹੁੰਦਾ, ਕਾਲਾ ਤੇਲ ਕਹਿ ਦਿੰਦੇ ਆ। ਇੱਕ ਆਪਾਂ ਨੂੰ ਚਾਹੀਦਾ ਇਹਦੇ ਵਿੱਚ ਚਾਰ ਸੌ ਐਮ ਐਲ ਡੀਜ਼ਲ ਅਤੇ ਚਾਰ ਸੌ ਐਮ ਐਲ ਪੈਟਰੋਲ। ਇਹ ਰਲਿਆ ਹੋਇਆ ਪੈਟਰੋਲ ਆਪਣੇ ਕੋਲ ਹੈਗਾ ਅਤੇ ਆਪਾਂ ਬਣਾਉਂਦੇ ਹਾਂ ਜੀ। ਇਹਦੀ ਖਾਤਰ ਆਪਾਂ ਦਵਾਈ ਦੇਖਦੇ ਹਾਂ ਕਿੰਨੀ ਕਾਰਗਰ ਸਿੱਧ ਹੁੰਦੀ ਆ। ਆਪਾਂ ਆਪਾਂ ਤੁਹਾਡੇ ਸਾਹਮਣੇ ਹੁਣੇ ਬਣਾਉਂਦੇ ਹਾਂ ਇਹ। ਮੈਂ ਇਹ ਫਾਰਮੂਲਾ ਬਹੁਤ ਪਿਛਲੇ ਸਾਲਾਂ ਤੋਂ ਵਰਤਦੇ ਆਉਂਦੇ ਹਾਂ ਅਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ। ਇੱਕ ਆਪਾਂ ਨੂੰ ਵੱਡੀ ਬੋਤਲ ਚਾਹੀਦੀ ਆ ਦੋ ਲੀਟਰ ਵਾਲੀ। ਇਸ ਬੋਤਲ ਵਿੱਚ ਆਪਣਾ ਚਾਰ ਸੌ ਐਮ ਐਲ ਪੈਟਰੋਲ ਅਤੇ ਚਾਰ ਸੌ ਐਮ ਐਲ ਡੀਜ਼ਲ ਲਿਆ ਹੋਇਆ। ਇਹਨੂੰ ਆਪਾਂ ਮਿਕਸ ਕਰ ਦਿਆਂਗੇ ਇਸ ਬੋਤਲ ਵਿੱਚ ਆਪਾਂ ਪਾ ਕੇ। ਮੈਂ ਪਹਿਲਾਂ ਮਿਕਸ ਕਰ ਰੱਖਿਆ ਸੀ ਪੈਟਰੋਲ ਪੰਪ ਤੋਂ ਲਿਆਉਣ ਵੇਲੇ। ਅਤੇ ਇਹਨੂੰ ਆਪਾਂ ਸਲੋਲੀ ਸਲੋਲੀ ਡੁੱਲੇ ਨਾ ਜਿਹੜਾ, ਹੌਲੀ ਹੌਲੀ ਕਰਕੇ ਦੋ ਲੀਟਰ ਵਾਲੀ ਬੋਤਲ ਦੇ ਵਿੱਚ ਪਾ ਦਿਆਂਗੇ। ਇਹ ਆਪਣਾ ਪੈਟਰੋਲ ਅਤੇ ਡੀਜ਼ਲ ਹੋ ਗਿਆ ਜੀ ਇਸ ਟਾਈਮ ਇਹਦੇ ਵਿੱਚ। ਇਹ ਤੁਹਾਨੂੰ ਜਿਹੜਾ ਰੰਗ ਜਿਹਾ ਸਿਰ ਆਪਣਾ ਪਹਿਲਾਂ ਵੀ ਇਹ ਯੂਜ਼ ਕਰਦੇ, ਤਾਂ ਕਰਕੇ ਇਸਦਾ ਕਲਰ ਇਹੋ ਜਿਹਾ। ਅਤੇ ਪੈਟਰੋਲ ਅਤੇ ਡੀਜ਼ਲ ਇਹਦੇ ਵਿੱਚ ਆਪਾਂ ਹੁਣ ਤਕਰੀਬਨ ਸੌ ਗ੍ਰਾਮ ਸੌ ਗ੍ਰਾਮ ਦੇ ਨੇੜੇ ਤੇੜੇ ਸਰ੍ਹੋਂ ਦਾ ਤੇਲ ਵੀ ਐਡ ਕਰਾਂਗੇ। ਇਹਦੇ ਨਾਲ ਕੀ ਹੁੰਦਾ, ਪਸ਼ੂ ਦਾ ਪਿੰਡਾ ਨਹੀਂ ਉੱਠੂਗਾ। ਹਾਂਜੀ, ਇਹ ਤਕਰੀਬਨ ਤਕਰੀਬਨ ਸੌ ਗ੍ਰਾਮ ਆਪਾਂ ਸਰ੍ਹੋਂ ਦਾ ਤੇਲ ਵੀ ਪਾ। ਅਗਲੀ ਜਿਹੜੀ ਵਾਰੀ ਆਪਣੇ ਕੋਲੇ ਆਉਂਦੀ ਹੈ ਜੀ, ਆਪਣੇ ਕੋਲ ਆਉਂਦੀ ਹੈ ਫਨੈਲ, ਜਿਹੜੀ ਆਪਾਂ ਘਰਾਂ 'ਚ ਯੂਜ਼ ਕਰਦੇ, ਪੋਚੇ ਵਾਲੀ ਫਨੈਲ ਹੁੰਦੀ ਹੈ ਨਾ। ਮੇਰੇ ਕੋਲ ਇਸ ਟਾਈਮ ਗੈਂਡਾ ਫਨੈਲ ਹੈ ਅਤੇ ਤਕਰੀਬਨ ਤਕਰੀਬਨ ਸੌ ਤੋਂ ਦੋ ਸੌ ਐਮ ਐਲ ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਹਾਂਜੀ, ਆਪਾਂ ਮਕਦਾਰ ਆਪਾਂ ਜਿੰਨੀ ਚਿਰ ਤੁਸੀਂ ਚੀਜ਼ ਲੈ ਰਹੇ ਹੋ, ਉਹਦੇ ਹਿਸਾਬ ਨਾਲ ਮਕਦਾਰ ਵਧਾ ਘਟਾ ਸਕਦੇ ਹੋ। ਤਕਰੀਬਨ ਤਕਰੀਬਨ ਦੋ ਸੌ ਐਮ ਐਲ ਪੈਟਰੋਲ ਤੇ ਦੋ ਸੌ ਐਮ ਐਲ ਹੈਗਾ ਜਿਹੜਾ ਇਹਦੇ ਵਿੱਚ ਡੀਜ਼ਲ, ਸੌ ਐਮ ਐਲ ਆ ਗਿਆ ਆਪਣਾ ਸਰ੍ਹੋਂ ਦਾ ਤੇਲ ਤੇ ਫਨੈਲ ਆ ਗਈ ਹੈ। ਤੇ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਕਾਲੇ ਤੇਲ ਦੀ ਮਾਤਰਾ ਵੀ ਹੋਰ ਕਰਾਂਗੇ ਐਡ। ਹਾਂਜੀ, ਇਹ ਜਿਹੜੀ ਆਪਾਂ ਪੁਰਾਣੀ ਬੋਤਲ ਲਈ ਹੈ ਨਾ, ਪਹਿਲਾਂ ਵੀ ਆਪਾਂ ਯੂਜ਼ ਕਰਦੇ ਹਾਂ, ਇਹ ਮਾਰਕੀਟ 'ਚ ਆਪਾਂ ਨੂੰ ਇਹਦਾ ਨਿਊਜ਼ਲ ਮਿਲ ਜਾਂਦੀ ਹੈ। ਆਪਾਂ ਇਸ ਨੂੰ ਇਹ 'ਤੇ ਲਗਾਵਾਂਗੇ ਨਿਊਜ਼ਲ ਨੂੰ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਤਾਂ ਜੋ ਆਪਣਾ ਮਿਸ਼ਰਣ ਇੱਕ ਬਣ ਸਕੇ। ਜਿਹਦਾ ਪੈਟਰੋਲ ਤੇ ਡੀਜ਼ਲ ਹੈ, ਇਹ ਆਪਣਾ ਕਾਟ ਕਰਦਾ ਜੀ ਉਹਨਾਂ ਨੂੰ, ਮੱਛਰ ਵਾਸਤੇ ਬਹੁਤ ਹਾਨੀਕਾਰਕ ਹੀ ਹੁੰਦਾ, ਸਮਝ ਲਓ ਮੱਛਰ ਦੀ ਜਾਨ ਲੈਂਦਾ ਪੈਟਰੋਲ ਤੇ ਡੀਜ਼ਲ। ਤੇ ਵਿੱਚ ਜਿਹੜਾ ਆਪਾਂ ਆਪਾਂ ਇਹਦੇ ਸਰ੍ਹੋਂ ਦਾ ਤੇਲ ਐਡ ਕਰਦੇ ਹਾਂ ਨਾ, ਉਹਦੇ ਨਾਲ ਕੀ ਹੁੰਦਾ, ਪਸ਼ੂ ਦਾ ਪਿੰਡਾ ਨਹੀਂ ਉੱਠਦਾ। ਮੁਗਲ ਵੀ ਆਪਾਂ ਇਸੇ ਤਰੀਕੇ 'ਚ ਵਰਤੇ ਜਾਂਦੇ ਆ। ਤੇ ਫਨੈਲ ਦੇ ਨਾਲ ਜੋ ਮਾੜੀ ਮੋਟੀ ਮੱਖੀ ਮੱਛਰ ਜੋ ਵੀ ਹੋਰ ਵੀ ਆਉਂਦਾ, ਮੱਛਰ ਵਗੈਰਾ ਛੋਟਾ ਕੋਈ ਭੂੰਡੀ ਵਗੈਰਾ, ਉਹਦੀ ਮਾਰ ਤੋਂ ਦੂਰ ਹੋ ਜਾਂਦੇ ਆ। ਤੇ ਨਾਲ ਹੀ ਇਹਦੇ ਆਪ ਨੂੰ ਕੋਈ ਐਂਟੀਸੈਪਟਿਕ ਬਣ ਜਾਂਦੀ ਹੈ ਕਿਸਮ ਦੀ। ਤੇ ਆਪਾਂ ਹੁਣ ਇਹ ਆਪਣਾ ਮਿਕਸਰ ਤਿਆਰ ਹੋ ਗਿਆ ਤੇ ਤੁਸੀਂ ਵੇਟ ਕਰੋ, ਆਪਾਂ ਤੁਹਾਨੂੰ ਦਿਖਾਉਂਦੇ ਆ ਪਸ਼ੂਆਂ ਤੇ ਯੂਜ਼ ਕਰਕੇ। ਬਣੇ ਰਹੋ ਤੁਸੀਂ ਇਹ ਵਿੱਚ ਤੇ ਬਕਾਇਦਾ ਤੁਹਾਨੂੰ ਇਹ ਯੂਜ਼ ਕਰਕੇ ਦਿਖਾਉਂਦੇ ਆਪਾਂ ਪਸ਼ੂਆਂ ਤੇ ਇਹਦਾ ਕੀ ਹਾਲ। ਦੇਖਦੇ ਜਾਇਓ ਤੁਸੀਂ ਇਹਨੂੰ, ਕੁਛ ਟਾਈਮ ਦੇ ਅੰਦਰ ਹੀ ਆਪਣੇ ਪਸ਼ੂ ਜੋ ਲੱਤਾਂ ਛੜਾਂ ਮਾਰ ਰਹੇ ਨੇ ਟਿਕ ਜਾਣਗੇ। ਆਪਾਂ ਇਹਨੂੰ ਯੂਜ਼ ਕਰਦੇ ਹਾਂ, ਹੁਣ ਤੁਹਾਨੂੰ ਆਪਾਂ ਯੂਜ਼ ਕਰਕੇ ਦਿਖਾਉਂਦੇ ਹਾਂ। ਦੇਖੋ, ਇਹਨੂੰ ਆਪਾਂ ਯੂਜ਼ ਕਰਦੇ ਸਾਰ ਹੀ ਜੋ ਆਪਣੇ ਨਾ ਮੱਖੀ ਮੱਛਰ ਜੋ ਵੀ ਹੈ, ਉਹ ਇੱਥੇ ਇਹਨਾਂ ਭੱਜਣਾ ਸ਼ੁਰੂ ਕਰ ਦੂਗਾ। ਆਪਾਂ ਇਹਨੂੰ ਚੰਗੀ ਤਰ੍ਹਾਂ ਪਸ਼ੂ ਦੇ ਛਿੜਕਾਓ ਕਰ ਦੇਣਾ ਇਹਦਾ।
ਆਪਾਂ ਨੇ ਸਪਰੇਅ ਜੋ ਬਣੀ ਹੈ, ਇਹਦਾ ਚੰਗੀ ਤਰ੍ਹਾਂ ਪਸ਼ੂਆਂ ਤੇ ਛਿੜਕਾਅ ਕਰ ਦੇਣਾ ਤੇ ਤੁਸੀਂ ਹੁਣ ਦੇਖਦੇ ਜਾਇਓ, ਤੁਹਾਡੇ ਦੇਖਦੇ ਦੇਖਦੇ ਕਰਾਮਾਤ ਹੋਊਗੀ, ਪਸ਼ੂਆਂ ਨੇ ਟਿਕ ਜਾਣਾ ਇਹਨਾਂ ਨੂੰ। ਕਿਹੜਾ ਜੋ ਮੱਖੀ ਮੱਛਰ ਹੋਊ ਇੱਕਦਮ ਉਹ ਇਹਨਾਂ ਨੂੰ ਤੰਗ ਕਰਦਾ, ਉੱਡਣ ਲੱਗਿਆ। ਕਈ ਜੋ ਮੱਖੀਆਂ ਹੁੰਦੀਆਂ ਮਰ ਜਾਂਦੀਆਂ ਇਹਨਾਂ ਸਰੀਰ ਤੇ ਲੱਗ ਕੇ। ਤੇ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਪਸ਼ੂ ਟਿਕ ਗਏ ਨੇ ਦੋਨੇ ਆਪਣੇ ਜਿਹੜੇ ਇਸ ਟਾਈਮ ਆਪਣੇ ਇਹ ਵਾਲੇ ਪਸ਼ੂ ਆ ਦੋਨੇ, ਇਹ ਟਿਕ ਕੇ ਖੜ੍ਹ ਗਏ ਨੇ। ਦੇਖ ਲਓ, ਆਪਣੀ ਗਾਂ ਇਹ ਵੀ ਬਿਲਕੁਲ ਟਿਕ ਚੁੱਕੀ ਆ ਤੇ ਆਪਣੀ ਜਿਹੜੀ ਲੱਤਾਂ ਛੜਾਂ ਮਾਰ ਰਹੀ ਸੀ ਕਿੰਨੀ, ਇਹ ਟਿਕ ਚੁੱਕੀ ਆ। ਉਸ ਦੇ ਵਿਪਰੀਤ ਜਿਹੜੀਆਂ ਆਪਣੀ ਹਲੇ ਅੰਦਰ ਆ ਪਸ਼ੂ ਬੰਨੇ ਵੇ ਆ, ਇਹਨਾਂ ਦਾ ਹਲੇ ਉਹੀ ਗੱਲ ਆ। ਦੇਖੋ, ਇਹ ਉਹੀ ਇਸ ਤਰੀਕੇ ਨਾਲ ਕਰ ਰਹੇ ਨੇ ਤੇ ਹੁਣ ਆਪਾਂ ਇਹ ਇਹਨਾਂ ਤੇ ਵੀ ਅਪਲਾਈ ਕਰਾਂਗੇ। ਦੇਖਦੇ ਜੁੜੇ ਰਹੋ ਤੁਸੀਂ ਬਸ। ਇਸ ਦਾ ਆਪਾਂ ਸਪਰੇਅ ਸਮਾਰ ਕੇ ਕਰ ਦੇਣੀ ਪਸ਼ੂਆਂ ਤੇ। ਚੰਗਾ ਫੁਹਾਰਾ ਹੋਊਗਾ ਤੇ ਇਹਦਾ ਫੁਹਾਰਾ ਸਮਾਰ ਕੇ ਪੂਰਾ ਬਣਨਾ ਚਾਹੀਦਾ। ਤੇ ਤੁਸੀਂ ਦੇਖੀ ਜਾਇਓ ਹੁਣ ਥੋੜ੍ਹੇ ਜਿਹੇ ਲਾਉਂਦੇ ਲਾਉਂਦੇ ਆਪਾਂ ਨੇ ਛਿੜਕਦੇ ਛਿੜਕਦੇ ਇਹਨਾਂ ਨੇ। ਆਪਣੇ ਛਿੜਕਦੇ ਛਿੜਕਦੇ ਇਹ ਬਿਲਕੁਲ ਟਿਕ ਗਏ ਨੇ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਪਸ਼ੂਆਂ ਤੇ ਅਪਲਾਈ ਕਰ ਦਿੱਤੀ ਗਈ ਹੈ ਆਪਣੇ ਵੱਲੋਂ ਤੇ ਇਹ ਆਪਣੇ ਹੁਣ ਮਿੰਟਾਂ ਦੋ ਮਿੰਟਾਂ ਦੇ ਵਿੱਚ ਜਮਾਂ ਟਿਕ ਜਾਣਗੇ। ਆਹ ਕਾਲੀ ਕੱਟੀ ਨੂੰ ਦੇਖ ਸਕਦੇ ਹੋ ਤੁਸੀਂ, ਕਿੰਨੀ ਲੱਤਾਂ ਛਾਲਾਂ ਮਾਰ ਰਹੀ ਸੀ, ਹੁਣ ਟਿਕ ਕੇ ਬਿਲਕੁਲ ਖੜ੍ਹ ਚੁੱਕੀ ਹੈ। ਇਹਦਾ ਰਿਜ਼ਲਟ ਆਪਾਂ ਨੂੰ ਉਦੋਂ ਹੀ ਮਿਲੂਗਾ। ਇਹ ਬਹੁਤ ਵਧੀਆ, ਨਾਲ ਕੋਈ ਮਹਿੰਗਾ ਸੌਦਾ ਨਹੀਂ ਹੈਗਾ। ਇਹ ਚੀਜ਼ਾਂ ਆਮ ਆਪਣੀ ਮਿਲ ਜਾਂਦੀਆਂ। ਸਿਰਫ ਆਪਣਾ ਸੱਠ ਰੁਪਏ ਦਾ ਪੈਟਰੋਲ ਤੇ ਡੀਜ਼ਲ ਆਇਆ ਤੇ ਮੰਨ ਕੇ ਚਲੋ ਆਪ ਦਸ ਵੀਹ ਰੁਪਏ ਦਾ ਪ- ਸਰ੍ਹੋਂ ਦਾ ਤੇਲ ਪਿਆ ਤੇ ਇੰਨੇ ਕੁ ਪੰਦਰਾਂ ਵੀਹ ਰੁਪਏ ਦੀ ਆਪਣੇ ਕੋਲੇ ਫਨੈਲ ਪਈ ਆ। ਅਪਰੋਕਸੀਮੇਟਲੀ ਸਾਰਾ ਆਪਣਾ ਸੌ ਡੇਢ ਸੌ ਰੁਪਏ, ਦੋ ਸੌ ਡੇਢ ਸੌ ਰੁਪਏ ਦੇ ਵਿੱਚ ਆਪਾਂ ਇਹੋ ਜਿਹੀ ਦਵਾਈ ਬਣਾ ਸਕਦੇ ਹਾਂ ਜੋ ਆਪਣੇ ਪਸ਼ੂਆਂ 'ਤੇ ਪੂਰੀ ਕਾਰਗਰ ਹੋਊਗੀ ਤੇ ਇਹਨਾਂ ਦੀ ਰਾਤ ਸੁਖਾਲੀ ਲੰਘੂ ਵਿਚਾਰਿਆਂ ਦੀ। ਜੀ ਜਾਨ ਤੇ ਵਿਚਾਰੇ ਇਹਨਾਂ ਨੂੰ ਖਾਂਦੇ ਆ। ਬੰਦਾ ਤਾਂ ਪੱਖਾ ਲਾਏ, ਇਹਨੂੰ ਪੱਖੇ ਵੀ ਲਾਏ ਹੁੰਦੇ ਆ, ਇੰਨੀ ਗੱਲ ਨਹੀਂ, ਪੱਖਾ ਤੇ ਕੂਲਰ ਵੀ ਲੱਗਿਆ ਹੁੰਦਾ, ਪਰ ਤਾਂ ਵੀ ਇਹ ਮੱਛਰ ਨਹੀਂ ਹਟਦਾ, ਇਹੋ ਜਿਹਾ ਮੱਛਰ ਹੁੰਦਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਗਾਂ ਟਿਕ ਕੇ ਖੜ੍ਹ ਗਈ ਹੈ। ਸੋ ਤੁਸੀਂ ਵੀ ਇਹ ਚੀਜ਼ ਨੂੰ ਘਰ 'ਚ ਜ਼ਰੂਰ ਬਣਾਓ, ਅਪਣਾਓ।
ਆਪਣੇ ਪਸ਼ੂਆਂ ਦੇ ਉੱਤੇ ਇਹਦਾ ਛਿੜਕਾਓ ਕਰੋ। ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ, ਕੋਈ ਜ਼ਿਆਦਾ ਪੈਸਿਆਂ ਦੀ ਚੀਜ਼ ਨਹੀਂ ਹੈਗੀ, ਆਪਾਂ ਕਹਿ ਸਕਦੇ ਹਾਂ ਵੀ ਜ਼ਿਆਦਾ ਕੋਸਟਲੀ ਹੈ, ਠੀਕ ਹੈ, ਕੋਈ ਮਹਿੰਗੀ ਚੀਜ਼ ਨਹੀਂ ਬਿਲਕੁਲ। ਅਤੇ ਕਰਨਾ ਕੀ ਆਪਾਂ ਸਿਰਫ ਨੇ ਉਹੀ ਆਪਾਂ ਦੁਬਾਰੇ ਦੱਸ ਦਿੰਦੇ ਤੁਹਾਨੂੰ। ਆਪਾਂ ਨੇ ਚਾਰ ਸੌ ਐਮ ਐਲ ਪੈਟਰੋਲ ਅਤੇ ਚਾਰ ਸੌ ਐਮ ਐਲ ਡੀਜ਼ਲ ਲੈਣਾ, ਸੌ ਐਮ ਐਲ ਦੇ ਨੇੜੇ ਨਜ਼ਦੀਕ ਆਪਾਂ ਨੇ ਸਰ੍ਹੋਂ ਦਾ ਤੇਲ ਪਾਉਣਾ ਅਤੇ ਸੌ ਕੁ ਐਮ ਐਲ ਆਪਾਂ ਨੇ ਫਨੈਲ ਪਾਉਣੀ ਹੈ, ਜੋ ਵੀ ਤੁਹਾਡੇ ਕੋਲ ਘਰੇ ਮਿਲ ਜਾਏ, ਅਵੇਲੇਬਲ ਹੋਵੇ ਉਹ ਪਾ ਲਓ। ਅਤੇ ਵਿੱਚ ਸੌ ਕੁ ਐਮ ਐਲ ਆਪਣੇ ਜਿਹੜਾ ਹੈਗਾ ਕਾਲਾ ਤੇਲ ਜਿਹੜਾ ਘਰੇ ਆਪਣੇ ਆਸਾਨੀ ਆਸਾਨੀ ਨਾਲ ਮਿਲ ਜਾਂਦਾ ਹੈ ਨਾ, ਉਹ ਚੀਜ਼ ਵਰਤੋ। ਅਤੇ ਇਹਨੂੰ ਇੱਕ ਬੋਤਲ ਵਿੱਚ ਪਾ ਕੇ ਆਪਾਂ ਥੋੜ੍ਹਾ ਜਿਹਾ ਮੈਂ ਛਿੜਕਾਓ ਕੀਤਾ ਅਤੇ ਕਿੰਨਾ ਕਾਰਗਰ ਸਿੱਧ ਹੋਇਆ ਇਹ ਤੁਹਾਡੇ ਸਾਹਮਣੇ ਤੁਸੀਂ ਆਪ ਦੇਖ ਸਕਦੇ ਹੋ। ਅਤੇ ਆਪਣੇ ਦਸਾਂ ਮਿੰਟਾਂ 'ਚ ਸਭ ਕੁਝ ਬਣਾਉਂਦੇ ਕਰਦੇ ਦੇ ਅੰਦਰ ਅੰਦਰ ਆਪਣੇ ਪਸ਼ੂ ਆਰਾਮ ਨਾਲ ਖੜ੍ਹ ਚੁੱਕੇ ਨੇ, ਆਰਾਮ ਨਾਲ ਬਿਲਕੁਲ ਹੀ। ਕੋਈ ਵੀ ਉਹਨਾਂ 'ਤੇ ਹੁਣ ਇਸ ਟਾਈਮ ਮੱਖੀ ਮੱਛਰ ਨਹੀਂ ਵੀ, ਟਿਕ ਚੁੱਕੇ ਨੇ ਵਿਚਾਰੇ, ਕਿ ਪੱਖੇ ਲਾਏ ਤੋਂ ਨਹੀਂ ਟਿਕਦੇ, ਮੀਂਹ ਕਣੀ ਦਾ ਮੌਸਮ ਹੈ। ਸੋ ਪਲੀਜ਼ ਆਪ ਸਭ ਨੇ ਜ਼ਰੂਰ ਆਪਣੀ ਇਹ ਵੀਡੀਓ ਵਾਚ ਕਰਨੀ ਅਤੇ ਜਿਸ ਦੇ ਵੀ ਘਰੇ ਪਸ਼ੂ ਹਨ ਅਤੇ ਜ਼ਰੂਰ ਇੱਕ ਐਸਾ ਮਿਸ਼ਰਣ ਬਣਾਉਣਾ ਜਿਸ ਨਾਲ ਪਸ਼ੂ ਆਪਣੇ ਆਰਾਮਦਾਰੀ ਨਾਲ ਖੜ੍ਹ ਸਕਣ। ਅਤੇ ਤੁਸੀਂ ਵੇਖ ਸਕਦੇ ਹੋ ਉਹੀ ਜਿਹੜੀ ਕੱਟੀਆਂ ਛੜਾਂ ਮਾਰ ਰਹੀਆਂ ਸੀ ਹੈ ਨਾ, ਅਤੇ ਆਰਾਮ ਨਾਲ ਖੜ੍ਹੀਆਂ ਹੁਣ। ਇਹਦੇ ਨਾਲ ਕੀ ਆ, ਪਸ਼ੂ ਆਹ ਦਿਨਾਂ 'ਚ ਆ ਕੇ ਦੁੱਧ ਵੀ ਘੱਟ ਜਾਂਦਾ ਅਤੇ ਜਿਹੜਾ ਪਸ਼ੂ ਤੰਗ ਹੁੰਦਾ ਉਹ ਤਾਂ ਵੱਖਰਾ ਹੁੰਦਾ ਹੁੰਦਾ ਵਿਚਾਰਾ। ਸੋ ਆਪ ਜੀ ਨੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਆਪ ਜੀ ਜ਼ਰੂਰ ਇਹ ਚੀਜ਼ ਨੂੰ ਬਣਾਇਓ, ਅਪਣਾਇਓ। ਸੌ ਡੇਢ ਸੌ ਰੁਪਈਏ ਵਿੱਚ ਆਪਣੇ ਕੋਲ ਤਿਆਰ ਹੋ ਜਾਂਦੀ ਹੈ ਚੀਜ਼, ਘਰੇਲੂ ਵਸਤਾਂ, ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਅਤੇ ਆਪ ਜੀ ਬਣਾਓ ਅਤੇ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।